ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਰ ਦੇ ਰਾਜ ਵਿੱਚ ਬੀਜ ਬੀਜਣ ਦੀਆਂ ਬਰਕਤਾਂ। ਕਹਾਉਤਾਂ ਅਧਿਆਇ 3 ਉਹਦੀ 10 ਐਤ। ਤਾਂ ਤੇਰੇ ਖਾਤੇ ਪੈਦਾਵਾਰ ਨਾਲ ਭਰੇ ਪੂਰੇ ਰਹਿਣਗੇ ਅਤੇ ਤੇਰੇ ਦਾਖਾਂ ਦੇ ਵੇਲਣੇ ਨਵੇਂ ਰਸ ਨਾਲ ਛਲਕਣਗੇ। ਮੇਰੇ ਪਿਆਰਿਓ, ਬਾਈਬਲ ਦੱਸਦੀ ਹੈ ਕਿ ਤੇਰੇ ਖੱਤੇ ਭਰੇ ਪੂਰੇ ਰਹਿਣਗੇ ਅਤੇ ਤੇਰੇ ਰਸਕੁੰਡਾਂ ਤੋਂ ਨਵਾਂ ਦਾਖ ਮਧੂ ਉਮੜਦਾ ਰਹੇਗਾ। ਪਰ ਕੁਝ ਲੋਕਾਂ ਦੇ ਜੀਵਨ ਤੋਂ ਅੱਜ ਨਵਾਂ ਦਾਖ ਮਧੂ ਖਤਮ ਹੋ ਗਿਆ ਹੈ। ਜੇਕਰ ਅੱਜ ਕੋਈ ਨੌਕਰੀ ਕਰ ਰਿਹਾ ਹੈ ਤਾਂ ਉਸ ਦੀ ਨੌਕਰੀ ਵਿੱਚ ਕੋਈ ਉੱਨਤੀ ਨਹੀਂ ਹੋ ਰਹੀ, ਕੁਝ ਨਵਾਂ ਨਹੀਂ ਹੋ ਰਿਹਾ, ਜਾਂ ਕੋਈ ਬਿਜ਼ਨਸ ਚੱਲ ਰਿਹਾ ਹੈ ਪਰ ਕੋਈ ਬਿਜ਼ਨਸ ਵਿੱਚ ਕੋਈ ਵਾਧਾ ਨਹੀਂ ਹੋ ਰਿਹਾ ਹੈ। ਉਹ ਲੋਕ ਆਪਣੀ ਕਮਾਈ ਦਾ ਪਹਿਲਾ ਫਲ, ਆਪਣੀਆਂ ਭੇਟਾਂ ਨੂੰ ਅਤੇ ਆਪਣੀ ਭੂਮੀ ਦੀ ਪਹਿਲੀ ਉਪਜ ਨਹੀਂ ਦੇ ਰਹੇ ਅਤੇ ਇਸ ਲਈ ਲੋਕ ਆਪਣੇ ਜੀਵਨ ਵਿੱਚ ਪਰਮੇਸ਼ਰ ਦੇ ਵੱਲੋਂ ਮਿਲਣ ਵਾਲੇ ਦਾਖ ਮਧੂ ਨੂੰ ਨਹੀਂ ਪਾ ਰਹੇ, ਆਪਣੇ ਜੀਵਨ ਵਿੱਚ ਕੋਈ ਨਵਾਂ ਰਾਸਤਾ ਖੁੱਲਿਆ ਹੋਇਆ ਨਹੀਂ ਦੇਖ ਪਾ ਰਹੇ ਅਤੇ ਉਹਨਾਂ ਦਾ ਜੀਵਨ ਜਿਹੜਾ ਪੁਰਾਣਾ ਸੀ ਉਹੀ ਅੱਜ ਵੀ ਹੈ, ਕੋਈ ਬਦਲਾਵ ਨਹੀਂ ਹੋ ਰਿਹਾ। ਇਸ ਤਰ੍ਹਾਂ ਇਸ ਲਈ ਹੋ ਰਿਹਾ ਹੈ ਕਿਉਂਕਿ ਉਹਨਾਂ ਨੇ ਪਰਮੇਸ਼ਰ ਦੇ ਵਚਨ ਨੂੰ ਪੂਰਾ ਨਹੀਂ ਕੀਤਾ। ਪਿਆਰਿਓ, ਬਾਈਬਲ ਦੱਸਦੀ ਹੈ ਕਿ ਪ੍ਰੇਰਿਤ ਪੌਲੁਸ ਨੇ ਕਿਹਾ ਕਿ ਜਿਹੜਾ ਜਿੰਨਾ ਬੋਂਦਾ ਹੈ ਉਹ ਓਨਾ ਕੱਟਦਾ ਹੈ, ਭਾਵ ਤੁਸੀਂ ਆਪਣੇ ਬੋਣ ਦੇ ਅਨੁਸਾਰ ਕੱਟਦੇ ਹੋ। ਜੇਕਰ ਕਿਸੇ ਦੇ ਜੀਵਨ ਵਿੱਚ ਕੋਈ ਕਮੀ ਜਾਂ ਘਟੀ ਹੋਵੇ ਤਾਂ ਉਹ ਇਸ ਕਾਰਨ ਹੈ ਕਿ ਉਸ ਨੇ ਘੱਟ ਬੋਇਆ ਹੈ ਅਤੇ ਉਸ ਦੇ ਬੋਣ ਦੇ ਅਨੁਸਾਰ ਹੀ ਉਹ ਵਿਅਕਤੀ ਅੱਜ ਕਮੀ ਜਾਂ ਘਟੀ ਹੈ। ਅੱਜ ਆਮ ਵਿਸ਼ਵਾਸੀ ਆਰਥਿਕ ਤੰਗੀ ਦਾ ਸਾਹਮਣਾ ਕਰ ਰਹੇ ਹਨ ਕਿਉਂਕਿ ਉਹਨਾਂ ਨੇ ਪਰਮੇਸ਼ਰ ਦੇ ਰਾਜ ਲਈ ਅਤੇ ਰੂਹਾਂ ਦੀ ਕਟਨੀ ਲਈ ਬੋਇਆ ਨਹੀਂ ਹੈ। ਇਸ ਲਈ ਤੁਹਾਨੂੰ ਅੱਜ ਤੋਂ ਹੀ ਪਰਮੇਸ਼ਰ ਦੇ ਰਾਜ ਲਈ ਅਤੇ ਰੂਹਾਂ ਦੀ ਕਟਨੀ ਲਈ ਅੰਤਲੇ ਦਿਨਾਂ ਵਿੱਚ ਆਪਣੀ ਕਮਾਈ ਵਿੱਚੋਂ ਆਪਣਾ ਦਸਵਾਂ ਹਿੱਸਾ, ਆਪਣੀ ਜ਼ਮੀਨ ਦੀ ਫਸਲ ਵਿੱਚੋਂ ਆਪਣਾ ਪਹਿਲਾ ਹਿੱਸਾ ਬੋਣਾ ਹੈ। ਭਾਵੇਂ ਤੁਹਾਡੇ ਜੀਵਨ ਦੇ ਹਾਲਾਤ ਕਿਸ ਤਰ੍ਹਾਂ ਦੇ ਕਿਉਂ ਨਾ ਹੋਣ, ਭਾਵੇਂ ਘਟੀ ਕਿਉਂ ਨਾ ਹੋਵੇ, ਭਾਵੇਂ ਬਿਮਾਰੀ ਕਿਉਂ ਨਾ ਹੋਵੇ, ਜਦੋਂ ਤੁਸੀਂ ਇਹਨਾਂ ਬੁਰੇ ਹਾਲਾਤਾਂ ਵਿੱਚ ਵੀ ਬੀਜ ਨੂੰ ਬੀਜੋਗੇ ਤਾਂ ਪਰਮੇਸ਼ਰ ਤੁਹਾਡੀ ਹਰ ਸ਼ਰਮਿੰਦਗੀ ਨੂੰ ਖਤਮ ਕਰੇਗਾ। ਤੁਸੀਂ ਆਰਥਿਕ ਤੌਰ ਤੇ ਬਰਕਤ ਨੂੰ ਪਾਓਗੇ ਅਤੇ ਤੁਹਾਡੇ ਜੀਵਨ ਵਿੱਚ ਨਵਾਂ ਦਾਖ ਮਧੂ ਉਮੜਦਾ ਰਹੇਗਾ।
ਮਤਲਬ ਕਿ ਤੁਹਾਡਾ ਜੀਵਨ ਮਹਿਮਾ ਨਾਲ ਭਰਿਆ ਰਹੇਗਾ। ਇਸ ਵਚਨ ਦੇ ਦੁਆਰਾ ਪਰਮੇਸ਼ਵਰ ਤੁਹਾਨੂੰ ਆਸ਼ੀਸ਼ਿਤ ਕਰੇ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਇਸ ਵਚਨ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਆਪਣੀ ਕਮਾਈ ਦਾ ਪਹਿਲਾ ਹਿੱਸਾ ਵਫਾਦਾਰੀ ਦੇ ਨਾਲ ਬੀਜਾਂਗਾ ਤਾਂ ਕਿ ਤੁਹਾਡੀ ਮਹਿਮਾ ਹੋਰ ਵੀ ਵੱਧਦੀ ਜਾਵੇ। ਤੁਸੀਂ ਮੇਰੇ ਉੱਤੇ ਅਨੁਗ੍ਰਹਿ ਕਰੋ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।